ਹੈਲੋ ਜੀ, sat Sri ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਮੇਰੇ ਤੱਕ ਮੇਰੀਆਂ ਤੁਹਾਡੇ ਤੱਕ ਪਹੁੰਚ ਸਕਣ, ਨੋਟੀਫਿਕੇਸ਼ਨ ਆ ਸਕੇ। ਦੇਖੋ ਜੀ, ਅੱਜ ਤਰੀਕ ਹੋ ਗਈ ਆ ਛੱਬੀ ਤੇ ਦਿਨ ਹੈਗਾ ਸੋਮਵਾਰ, ਤੇ ਅੱਜ ਮੈਂ ਅਸੀਂ ਮਾਂ ਪੁੱਤ ਆਏ ਮੱਥਾ ਟੇਕਣ। ਖਾੜਾ ਪਿੰਡ ਸਾਡੇ ਲਾਗੇ ਹੀ ਆ, ਯਾਨੀ ਭੁਲੱਥ ਜਾਂਦਿਆਂ ਨੂੰ ਰਾਹ ਵਿੱਚ ਹੀ ਆਉਂਦਾ ਇਹ। ਤੇ ਇੱਥੇ ਹੈਗਾ ਅੱਜ ਮੇਲਾ, ਤੇ ਇਹ ਹੈਗੀ ਆ ਜੀ ਭੈਣ ਭਰਾ ਦੀ ਜਗ੍ਹਾ ਔਰ ਇਹ ਹੈਗੀ ਭੈਣ ਦੀ ਜਗ੍ਹਾ ਨਾ। ਪਹਿਲਾਂ ਅਸੀਂ ਇੱਥੇ ਮੱਥਾ ਟੇਕਿਆ ਔਰ ਸੰਗਤ ਮੱਥਾ ਟੇਕੀ ਜਾਂਦੀ ਆ, ਆਈ ਜਾਂਦੀ ਜਾਈ ਜਾਂਦੀ ਆ। ਇਹ ਜਾਣੀ ਜਿੱਦਾਂ ਕਹਿ ਲਓ ਵੀ ਸਾਲਾਨਾ ਮੇਲਾ, ਸਾਲ ਬਾਅਦ ਮੇਲਾ ਹੁੰਦਾ ਆ। ਤੇ ਐਤਕੀ ਮੈਨੂੰ ਪਹਿਲੀ ਵਾਰੀ ਮੇਲਾ ਦੇਖਣਾ ਨਸੀਬ ਹੋਇਆ ਔਰ ਮੈਂ ਕਦੀ ਨਹੀਂ ਆਈ ਹੈਗੀ, ਅੱਜ ਮੈਂ ਪਹਿਲੀ ਵਾਰੀ ਆਈ ਹਾਂ ਤੇ ਬਹੁਤ ਵਧੀਆ ਲੱਗਾ ਮੈਨੂੰ ਨਾ। ਚਲੋ ਮੈਂ ਸਾਰੇ ਧਰਮਾਂ ਨੂੰ ਮੰਨਦੀ ਹਾਂ ਹੈ ਨਾ, ਤੇ ਕੋਈ ਧਰਮ ਨਹੀਂ ਮਾੜਾ ਹੈਗਾ, ਸਾਰੇ ਆਪੋ ਆਪਣੀ ਜਗ੍ਹਾ ਠੀਕ ਆ, ਵਧੀਆ ਨਾ। ਪਰ ਕਈ ਸਾਨੂੰ ਕਹਿ ਦਿੰਦੇ ਤੁਸੀਂ ਨਾ ਪੀਰਾਂ ਦੀ ਵੀਡੀਓ ਨਾ ਪਾਇਆ ਕਰੋ। ਦੇਖੋ ਜੀ, ਕਿਉਂ ਨਾ ਪਾਈਏ? ਪੀਰ ਵੀ ਹੋਏ ਆ ਆਪਣੇ ਟਾਈਮ ਵਿੱਚ, ਹੁਣ ਵੀ ਹੈਗੇ ਆ, ਤੇ ਆਪਾਂ ਤਾਂ ਪਾਵਾਂਗੇ, ਆਪਾਂ ਮੰਨਦੇ ਹਾਂ ਪੀਰਾਂ ਨੂੰ। ਤੇ ਇੱਦਾਂ ਦੇਖੋ ਜੀ, ਮੇਲਾ ਭਰਿਆ ਪਿਆ ਆ ਤੇ ਸੰਗਤ ਆਉਂਦੀ ਹੈ ਤੇ ਜਾਂਦੀ ਆ। ਤੇ ਸਿਖਰ ਦੁਪਹਿਰ ਆ, ਡੇਢ ਵੱਜਾ ਆ, ਤੇ ਜਾਣ ਨੂੰ ਜੀਅ ਤਾਂ ਨਹੀਂ ਕਰਦਾ ਸੀਗਾ, ਪਰ ਫਿਰ ਵੀ ਮੈਂ ਕਿਹਾ ਜਾਣਾ, ਮਨ 'ਚ ਸੀਗਾ ਮੇਰੇ ਜਾਣਾ ਜ਼ਰੂਰ ਆ। ਔਰ ਜਿਹੜੇ ਇੱਕ ਗੱਲ ਇਹ ਵੀ ਆ ਵੀ ਜਿਹੜੇ ਮੇਲੇ ਹੁੰਦੇ ਆ ਗਰਮੀ 'ਚ ਸ਼ੁਰੂ ਹੁੰਦੇ ਆ, ਤੇ ਚਲੋ ਖੈਰ ਟਾਈਮ ਟਾਈਮ ਦੀ ਗੱਲ ਆ। ਤੇ ਜਦੋਂ ਆਪਾਂ ਚੱਲ ਘਰੋਂ ਤੁਰ ਹੀ ਗਏ ਆ ਤੇ ਫਿਰ ਗਰਮੀ ਕਾਹਦੀ ਹੁੰਦੀ ਹੈ ਨਾ। ਤੇ ਗੁਰਲਾਲ ਮੇਰੇ ਨਾਲ ਸੀਗਾ। ਦੇਖੋ ਜੀ, ਬੱਚੇ ਕਿੱਦਾਂ ਝੂਲੇ ਝੂਲਣ ਡੇ ਆ, ਤੇ ਕੋਈ ਕੁਛ ਖਾਣ ਡਿਆ, ਕੋਈ ਘੁੰਮਣ ਡਿਆ, ਕੋਈ ਫਿਰਨ ਡਿਆ ਇੱਧਰ ਉੱਧਰ ਹੈ ਨਾ। ਤੇ ਮੇਲਾ ਬਹੁਤ ਭਰਿਆ ਸੀਗਾ ਤੇ ਬਹੁਤ ਵਧੀਆ ਸੀਗਾ ਪ੍ਰੋਗਰਾਮ। ਉੱਦਾਂ ਇਹ ਲਾਈਵ ਚੱਲਦਾ ਸੀਗਾ ਤੇ ਹਰ ਸਾਲ ਲਾਈਵ ਹੁੰਦਾ, ਬਹੁਤ ਸੋਹਣਾ ਪ੍ਰੋਗਰਾਮ ਹੁੰਦਾ। ਸਿਰਫ ਜਿੱਦਾਂ ਕਹਿ ਲਓ ਵੀ ਸਾਡੇ ਲਾਗੇ ਹੀ ਆ ਪਿੰਡ ਇਹ ਖਾੜਾ, ਤੇ ਭੁਲੱਥ ਜਾਂਦਿਆਂ ਨੂੰ ਜਿੱਦਾਂ ਰਾਹ 'ਚ ਹੀ ਪਿੰਡ ਆਉਂਦਾ ਇਹ। ਤੇ ਸੁਣੀਦਾ ਸੀਗਾ ਹਰ ਸਾਲ ਵੀ ਵਧੀਆ ਮੇਲਾ ਹੁੰਦਾ ਨਾ। ਚਲੋ ਮੈਂ ਕਿਹਾ ਦੇਖ ਐਤਕੀ ਦੇਖਦੇ ਹਾਂ। ਦੇਖੋ ਜੀ, ਘਰੋਂ ਨਿਕਲ ਕੇ ਦੇਖ ਕੇ ਪਤਾ ਲੱਗਦਾ ਨਾ, ਤੇ ਘਰ ਬੈਠਿਆਂ ਦਾ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ ਕਿੱਥੇ ਦੁਨੀਆ ਵੱਸਦੀ ਕਿੱਥੇ ਨਹੀਂ ਹੈ ਨਾ। ਤੇ ਦੇਖੋ ਮੇਰਾ ਜੋਤ ਜੋਤ ਮੇਰਾ ਅੱਜ ਨਾ ਸੇਵਾ ਕਰਦਾ ਛਬੀਲ ਦੀ। ਇਹਦੇ ਫਰੈਂਡ ਹੁਣਾਂ ਨੇ ਨਾ ਅੱਜ ਜਿੱਦਾਂ ਕਹਿ ਲਓ ਵੀ ਛਬੀਲ ਦਾ ਲੰਗਰ ਲਾਇਆ ਤੇ ਇਹ ਵੀ ਨਾਲ ਸੇਵਾ ਕਰਦਾ ਆ। ਤੇ ਉਹਨੇ ਪਹਿਲਾਂ ਹੀ ਕਹਿ ਤਾ ਸੀਗਾ ਤੂੰ ਜੋਤ ਤਿਆਰ ਰਹੀਂ ਹੈ ਨਾ। ਤੇ ਫਿਰ ਸਵੇਰੇ ਹਨੇਰੇ ਉੱਠ ਕੇ ਨਹਾ ਧੋ ਕੇ ਤੇ ਆ ਗਿਆ ਸੀ ਟਾਈਮ ਨਾਲ। ਚਲੋ ਮੈਂ ਕਿਹਾ ਹਾਂ ਸੇਵਾ ਜੇ ਤੈਨੂੰ ਕਹਿੰਦੇ ਤਾਂ ਕਰ ਹੈ ਨਾ, ਚਲੋ ਕਰਨੀ ਚਾਹੀਦੀ ਹੈ ਨਾ। ਦੇਖੋ ਸੇਵਾ ਦਾ ਮੇਵਾ ਮਿਲਦਾ ਆ। ਤੇ ਠੰਡਿਆਂ ਦਾ ਲੰਗਰ, ਛਬੀਲ ਦਾ ਲੰਗਰ, ਫੋਕੇ ਪਾਣੀ ਦਾ ਲੰਗਰ, ਪਤਾ ਲੱਗਦਾ ਨਹੀਂ ਸੀ ਵੀ ਕਿਹਨੇ ਲੰਗਰ ਲਾਏ ਆ। ਤੇ ਬਹੁਤ ਜ਼ਿਆਦਾ ਜਾਣੀ ਲੰਗਰ ਸੀਗੇ। ਚਲੋ ਵਧੀਆ ਗੱਲ ਆ, ਸ਼ਰਧਾ ਹੋਣੀ ਚਾਹੀਦੀ, ਲੰਗਰ ਲਾਉਣੇ ਚਾਹੀਦੇ ਹੈ ਨਾ। ਤੇ ਠੀਕ ਆ, ਦੇਖੋ ਜੀ ਸੰਗਤ ਆਈ ਜਾਂਦੀ ਤੇ ਜਾਈ ਜਾਂਦੀ, ਬਹੁਤ ਰਸ਼ ਆ ਤੇ ਜ਼ਿਆਦਾ ਰਸ਼ ਸੀਗਾ। ਉੱਧਰ ਸੀਗਾ ਪ੍ਰੋਗਰਾਮ ਸ਼ੁਰੂ, ਅਤੇ ਜਿਨ੍ਹਾਂ ਨੇ ਦੇਖੋ ਜੀ ਆਉਣਾ, ਉਹਨਾਂ ਨੇ ਗਰਮੀ 'ਚ ਵੀ ਆ ਜਾਣਾ ਹੈ ਨਾ, ਅਤੇ ਜਿਨ੍ਹਾਂ ਨੇ ਨਹੀਂ ਆਉਣਾ ਉਹਨੇ ਠੰਡ 'ਚ ਵੀ ਨਹੀਂ ਬਾਹਰ ਨਿਕਲਣਾ ਹੈਗਾ। ਤਾਂ ਦੇਖੋ ਆਹ ਭਰਾ ਦੀ ਜਗ੍ਹਾ ਜੀ, ਭੈਣ ਭਰਾ ਦੀ ਇਹ ਬਹੁਤ ਚਿਰ ਦੀ ਪੁਰਾਣੀ ਜਗ੍ਹਾ ਜੀ, ਬਹੁਤ ਮਾਨਤਾ ਹੁੰਦੀ ਹੈ ਵੀਰਵਾਰ ਦੇ ਵੀਰਵਾਰ, ਮਤਲਬ ਬਹੁਤ ਇੱਥੇ ਸੰਗਤ ਆਉਂਦੀ ਹੈ, ਚਿਰਾਗ ਕਰਦੀ ਹੈ ਨਾ, ਅਤੇ ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਔਰ ਹੋਣੀਆਂ ਵੀ ਚਾਹੀਦੀਆਂ ਨਾ। ਅਤੇ ਮੈਂ ਵੀ ਕਹਾਂ, ਮੈਂ ਤਾਂ ਪਹਿਲੀ ਵਾਰ ਦਰਸ਼ਨ ਕੀਤੇ ਅੱਜ, ਮੈਂ ਕਦੀ ਨਹੀਂ ਹੈਗੀ। ਕਿੰਨੀ ਵਾਰੀ ਆਪਾਂ ਜਿੱਦਾਂ ਕਹਿ ਲਓ ਅਸੀਂ ਲੰਘੇ ਇੱਥੋਂ ਦੀ ਗਏ ਹਾਂ, ਸਾਡਾ ਰਸਤਾ ਹੀ ਇਹ ਆ, ਅਤੇ ਕਦੀ ਸਰਬੰਧ ਹੀ ਨਹੀਂ ਬਣਿਆ ਆਉਣ ਦਾ ਹੈ ਨਾ, ਮੱਥਾ ਟੇਕਣ ਦਾ। ਅਤੇ ਜਦੋਂ ਆਉਣਾ ਹੁੰਦਾ ਤਾਂ ਕਹਿੰਦੇ ਉਦੋਂ ਹੀ ਆ ਹੁੰਦਾ ਆ। ਇੱਧਰ ਦੇਖੋ ਜੀ ਪੀਰਾਂ ਦੀਆਂ ਨਕਲਾਂ ਹੁੰਦੀਆਂ, ਜਿਨ੍ਹਾਂ ਨੂੰ ਪਤਾ ਦੇਖਦੇ ਹੋਣਗੇ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਉਹਨਾਂ ਨੂੰ ਪਤਾ ਵੀ ਹੈਗਾ, ਉਹ ਜਿਹਨਾਂ ਨੂੰ ਨਹੀਂ ਪਤਾ ਹੈਗਾ ਨਹੀਂ ਹੈਗਾ। ਸਾਡੇ ਏਰੀਏ ਦੁਆਬੇ ਵਿੱਚ ਹੈ ਨਾ ਨਕਲਾਂ ਦਾ ਪ੍ਰੋਗਰਾਮ ਹੁੰਦਾ ਹੀ ਹੁੰਦਾ ਆ, ਅਤੇ ਜਗ੍ਹਾ ਪੀਰਾਂ ਜਗ੍ਹਾ 'ਤੇ ਕੋਈ ਕਰਾਵੇ ਚਾਹੇ ਨਾ ਕਰਾਵੇ, ਉਹਨਾਂ ਦੀ ਮਰਜ਼ੀ ਹੁੰਦੀ ਆ, ਪਰ ਇਹ ਨਕਲਾਂ ਦਾ ਹੁੰਦਾ ਹੈ ਪੀਰਾਂ ਦੇ ਘਰ ਹੈ ਨਾ, ਜਿੱਦਾਂ ਕਹਿ ਲਓ ਜਗ੍ਹਾ 'ਤੇ। ਅਤੇ ਪ੍ਰੋਗਰਾਮ ਚੱਲਣ ਡਿਆ ਸੀਗਾ। ਤੁਹਾਨੂੰ ਪਤਾ ਵੀ ਕਿਸੇ ਗਾਣੇ ਦੇ ਇਹ ਹੁੰਦਾ, ਮਤਲਬ ਨਕਲਾਂ ਹੁੰਦੀਆਂ, ਤਾਂ ਆਪਾਂ ਫਿਰ ਉਹ ਗਾਣਾ ਆਪਾਂ ਵਿੱਚ ਨਹੀਂ ਯੂਜ਼ ਕਰ ਸਕਦੇ, ਫਿਰ ਕਾਪੀਰਾਈਟ ਆ ਜਾਂਦਾ, ਫਿਰ ਔਖਾ ਹੋ ਜਾਂਦਾ ਨਾ, ਫਿਰ ਆਪਾਂ ਨੂੰ ਰਿਕਾਰਡਿੰਗ ਲਾਉਣੀ ਪੈਂਦੀ ਆ। ਅਤੇ ਪ੍ਰੋਗਰਾਮ ਬਹੁਤ ਸੋਹਣਾ ਭਰਿਆ ਪਿਆ ਸੀਗਾ, ਅਤੇ ਸੰਗਤ ਦੇਖੋ ਕਿੱਦਾਂ ਆਲੇ ਦੁਆਲੇ ਦੇਖਣ ਵਾਲੇ ਜਿਹੜੇ ਆਉਣ ਆਏ ਸੀਗੇ, ਮੇਰੀਆਂ ਭੈਣਾਂ ਭਰਾ ਸਾਰੇ ਜਾਣੇ ਬੈਠੇ ਸੀਗੇ, ਕੋਈ ਖੜ੍ਹੇ ਹੋ ਕੇ ਦੇਖਦੇ ਸੀ, ਕੋਈ ਬਹਿ ਕੇ, ਕੋਈ ਕੁਰਸੀ ਲੈ ਕੇ ਜਾਂ ਕਿੱਦਾਂ ਵੀ ਹੈ ਨਾ। ਅਤੇ ਹਰ ਸਾਲ ਇੱਦਾਂ ਮੇਲਾ ਭਰਦਾ ਆ। ਅਤੇ ਭਾਅ ਜੀ ਇੱਥੇ ਸਾਡੇ ਆਉਂਦਾ ਹੁੰਦਾ ਅਖਾੜੇ ਵਾਲਾ, ਸਬਜ਼ੀ ਵਾਲਾ, ਅਤੇ ਉਹ ਵੀ ਦੱਸਦਾ ਹੁੰਦਾ ਵੀ ਮੇਲਾ ਬਹੁਤ ਜ਼ਿਆਦਾ ਭਰਦਾ ਹੈ। ਚਲੋ ਮੈਂ ਕਿਹਾ ਖੈਰ ਹੈ ਕਿ ਜਾ ਕੇ ਆਵਾਂਗੇ। ਡਾਕਟਰ ਸਾਹਿਬ ਦਾ ਟਾਈਮ ਨਹੀਂ ਸੀਗੇ ਸੀਗਾ, ਤਾਂ ਉਹ ਗਏ ਸੀ ਥੋੜ੍ਹਾ ਕੰਮ, ਅਤੇ ਫਿਰ ਮੈਂ ਆਪਣੇ ਲਾਲ ਨੂੰ ਨਾਲ ਲੈ ਕੇ ਚਲ ਗਈ। ਚਲੋ ਮੈਂ ਕਿਹਾ ਦੇਖ ਆਉਂਦੇ ਪ੍ਰੋਗਰਾਮ, ਅਤੇ ਮੇਲਾ ਬਹੁਤ ਭਰਿਆ ਸੀਗਾ। ਅਤੇ ਇਹ ਨਕਲਾਂ ਦਾ ਪ੍ਰੋਗਰਾਮ ਦੇਖੋ ਜੀ ਸਾਡੇ ਤੇ ਚਲੋ ਦੁਆਬੇ ਏਰੀਏ 'ਚ ਹੈਗਾ ਹੀ ਆ, ਜੇ ਕਿਸੇ ਪਿੰਡ ਕਿਸੇ ਏਰੀਏ 'ਚ ਵੀ ਹੁੰਦਾ ਤਾਂ ਤੁਸੀਂ ਜ਼ਰੂਰ ਮੇਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜੇ ਪਿੰਡ ਵਿੱਚ, ਕਿਹੜੇ ਸ਼ਹਿਰ ਵਿੱਚ ਮਤਲਬ ਇਹ ਪ੍ਰੋਗਰਾਮ ਹੁੰਦੇ ਆ ਨਾ। ਕਿ ਸਾਡੇ ਤਾਂ ਪੀਰਾਂ ਦੀ ਜਿੱਦਾਂ ਕਹਿ ਲਓ ਕਵਾਲੀਆਂ ਹੁੰਦੀਆਂ ਆ, ਨਕਲਾਂ ਹੁੰਦੀਆਂ, ਉਹ ਤਾਂ ਹੁੰਦੀਆਂ ਹੈਗੀਆਂ ਨਾ। ਚਲੋ ਖੈਰ ਸਾਨੂੰ ਤਾਂ ਪਤਾ, ਆਪਾਂ ਦੇਖੀਦਾ ਸਾਰਾ ਕੁਛ ਨਾ ਇਹ। ਅਤੇ ਦੇਖੋ ਜੀ ਮੱਥਾ ਟੇਕ ਕੇ ਔਰ ਕਵਾਲੀਆਂ, ਸੋਰੀ, ਨਕਲਾਂ ਦਾ ਪ੍ਰੋਗਰਾਮ ਦੇਖ ਕੇ ਅਤੇ ਹੁਣ ਮੈਂ ਇੱਧਰ ਆ ਗਈ ਸੀਗੀ ਬਾਜ਼ਾਰ ਵੱਲ। ਅਤੇ ਬਾਜ਼ਾਰ ਵੀ ਇੰਨਾ ਹੈ ਨਾ ਸਜਿਆ ਪਿਆ ਸੀਗਾ, ਅਤੇ ਕਿਤੇ ਮਨਿਆਰੀ ਦੇ ਸਮਾਨ ਦਾ ਕੋਈ ਅੰਤ ਨਹੀਂ ਸੀਗਾ, ਕੋਈ ਖਿਡੌਣਾ ਦਾ ਅੰਤ ਨਹੀਂ ਸੀ, ਕੋਈ ਕੱਪੜਿਆਂ ਦਾ, ਕਿਹੜੀ ਚੀਜ਼ ਮੇਲੇ 'ਚ ਹੈ ਨਹੀਂ ਸੀਗੀ ਹੈ ਨਾ, ਬਹੁਤ ਕੁਛ ਸੀਗਾ। ਅਤੇ ਮੇਰੀ ਇਹ ਆਦਤ ਹੁੰਦੀ ਹੈ ਵੀ ਜਿਹੜੀ ਚੀਜ਼ ਦੀ ਮੈਨੂੰ ਲੋੜ ਹੁੰਦੀ ਮੈਂ ਉਹੀ ਲੈਂਦੀ ਹੁੰਦੀ ਹਾਂ, ਅਤੇ ਕਿਉਂ ਐਵੇਂ ਪੈ ਪੈਸੇ ਖਰਾਬ ਕਰਨੇ ਹੈ ਨਾ, ਜਿਸ ਜਿਸ ਚੀਜ਼ ਦੀ ਲੋੜ ਆ ਉਹ ਚੀਜ਼ ਲਵੋ। ਅਤੇ ਚੀਜ਼ਾਂ ਤਾਂ ਬਹੁਤ ਸੀਗੀਆਂ। ਅਤੇ ਵੈਸੇ ਮੇਕਅਪ ਦਾ ਸਮਾਨ ਤਾਂ ਮੇਰੀ ਮੈਨੂੰ ਭੈਣਾਂ ਦੇ ਜਾਂਦੀਆਂ ਹੁੰਦੀਆਂ, ਅਤੇ ਮੈਨੂੰ ਤਾਂ ਖੁ ਲੋੜ ਐਡੀ ਖਾਸ ਪੈਂਦੀ ਨਹੀਂ ਹੈਗੀ, ਨਾ ਮੈਨੂੰ ਸ਼ੌਂਕ ਇੰਨਾ ਮੇਕਅਪ ਕਰਨ ਦਾ। ਤੁਹਾਨੂੰ ਪਤਾ ਵੀ ਗੋਹੇ ਕੂੜੇ ਵਾਲੇ ਸਾਡੇ ਕੰਮ ਆ ਨਾ, ਅਤੇ ਮੇਕਅਪ ਕਰਕੇ ਕਿਹੜਾ ਅਸੀਂ ਕਿਤੇ ਰੋਜ਼ ਬੱਸਾਂ 'ਚ ਜਾਣਾ, ਰੋਡਵੇਜ ਵਾਲੀ, ਆਧਾਰ ਕਾਰਡ ਵਾਲੀ ਬੱਸ ਵਿੱਚ ਹੈ ਨਾ। ਅਤੇ ਖਰੀਦ ਫਰੋਖਤ ਹੋ ਰਹੀ ਸੀਗੀ, ਅਤੇ ਆਹ ਸੇਲ ਲੱਗੀ ਸੀ ਸੌ ਸੌ ਰੁਪਏ 'ਚ ਹੈ ਨਾ, ਸਾਰੀ ਚੀਜ਼ਾਂ ਮਤਲਬ ਸੌ ਸੌ ਦੀਆਂ ਸੀਗੀਆਂ ਇਹ।
ਅਤੇ ਉਹ ਮਗਰ ਐਕਟਿਵਾ 'ਤੇ ਕੱਪੜੇ ਰੱਖੇ ਸੀਗੇ, ਪਜਾਮੇ ਵਗੈਰਾ, ਅਤੇ ਮਨਿਆਰੀ ਦਾ ਸਮਾਨ ਬਹੁਤ ਸੀਗਾ। ਅਤੇ ਘੱਟੋ ਘੱਟ ਇੱਦਾਂ ਦੀਆਂ ਦੋ ਵੱਡੇ ਵੱਡੇ ਦੁਕਾਨਾਂ ਲੱਗੀਆਂ ਸੀਗੀਆਂ ਅਤੇ ਉਹ ਪਰਲੀ ਸਾਈਡ ਲੱਗੇ ਸੀ ਪੰਘੂੜੇ, ਅਤੇ ਵੱਡਾ ਪੰਘੂੜਾ ਵੀ ਸੀਗਾ ਅਤੇ ਹੋਰ ਬੱਚਿਆਂ ਜਿਹੜੇ ਘੋੜਿਆਂ ਵਾਲੇ ਪੰਘੂੜੇ, ਉਹ ਵੀ, ਹੋਰ ਬਹੁਤ ਕੁਛ ਸੀਗਾ। ਅਤੇ ਬਹੁਤ ਸੋਹਣਾ ਮੇਲਾ ਭਰਿਆ ਸੀਗਾ। ਅਤੇ ਜਿਹੜੀ ਚੀਜ਼ ਲਵੋ ਮਰਜ਼ੀ, ਜਿਹੜੀ ਨਾ ਲਵੋ, ਹੈ ਨਾ, ਚਲੋ ਖੈਰ ਆਪਣੀ ਮਰਜ਼ੀ ਆ, ਪਰ ਚੀਜ਼ਾਂ ਦਾ ਮਨਿਆਰ ਕੋਈ ਅੰਤ ਨਹੀਂ ਸੀਗਾ। ਦੇਖੋ ਜੀ, ਜਿਹੜੀ ਜ਼ਿਆਦਾ ਦੁਕਾਨ ਚੱਲਦੀ ਚੱਲਦੀ ਸੀ, ਜਿਹੜੇ ਵਿਚਾਰੇ ਬੈਠੇ ਸੀ ਉਹਦੇ ਉਹ ਵੀ ਬੈਠੇ ਵੀ ਸੀਗੇ, ਹੈ ਨਾ। ਅਤੇ ਦੇਖੋ ਜੀ, ਦੁਕਾਨ ਚੱਲਦੀ ਉਹ ਤਾਂ ਫਿਰ ਚਲੋ ਉਹ ਤਾਂ ਖੁਸ਼ ਹੋਣਗੇ ਅੱਜ ਨਾ ਦੁਕਾਨ ਸਾਡੀ ਚੱਲਦੀ ਜ਼ਿਆਦਾ ਵਧੀਆ। ਜਿਹੜੇ ਬੈਠੇ ਵਿਚਾਰੇ ਉਹ ਕਹਿੰਦੇ ਨੇ ਕਿੱਥੇ ਅਸੀਂ ਆ ਗਏ ਨਾ ਅੱਜ। ਚਲੋ ਖੈਰ, ਜੋ ਕਰਮਾਂ ਦਾ ਉਹ ਤਾਂ ਮਿਲ ਹੀ ਜਾਣਾ, ਹੈ ਨਾ। ਤਾਂ ਦੇਖੋ ਜੀ, ਮੇਲੇ ਨੂੰ ਚਾਰ ਚੰਦ ਲਾਉਣ ਵਾਸਤੇ, ਹੈ ਨਾ, ਮਸ਼ਹੂਰ ਗਾਇਕ ਬਲਰਾਜ ਬਲਰਾਜ ਭਾਜੀ ਹੁਣੀ, ਪਤਾ ਨਹੀਂ ਕਿਹੜੇ ਪਿੰਡ ਦੇ ਗਾਇਕ ਆ ਇਹ, ਇਹਨਾਂ ਨੂੰ ਸਾਰੇ ਜਾਣਦੇ ਹੈ ਨਾ, ਅਤੇ ਸਾਰੇ ਇਹਨਾਂ ਦੇ ਗਾਣੇ ਸੁਣਦੇ ਆ। ਅਤੇ ਹੁਣ ਨਕਲਾਂ ਦਾ ਪ੍ਰੋਗਰਾਮ ਖਤਮ ਹੋ ਗਿਆ ਅਤੇ ਢਾਈ ਵਜੇ ਤੋਂ ਬਾਅਦ ਸੀ ਇਹਨਾਂ ਦਾ ਪ੍ਰੋਗਰਾਮ, ਤਿੰਨ ਵਜੇ ਸ਼ੁਰੂ ਹੋ ਗਿਆ ਆ। ਅਤੇ ਭਾਜੀ ਹੁਣ ਹੁਣ ਗਾਉਣਗੇ ਅਤੇ ਇਹਨਾਂ ਨੂੰ ਸਾਰੇ ਜਾਣਦੇ, ਇਹਨਾਂ ਦੇ ਅਕਸਰ ਤੁਸੀਂ ਗਾਣੇ ਸੁਣੇ ਹੋਣੇ। ਅਤੇ ਅਕਸਰ ਜਦ ਮੈਂ ਬੁੱਢਾ ਹੋ ਜਾਣਾ, ਹੈ ਨਾ, ਥੋੜ੍ਹਾ ਜਿਹਾ ਕੁੱਬਾ ਹੋ ਜਾਣਾ, ਇਹ ਗਾਣੇ, ਇੱਕ ਵੇ ਤੂੰ ਅੜੀਆਂ 'ਤੇ ਅੜਿਆ ਜਾਣ 'ਤੇ ਬਣੀ ਹੈ ਨਾ, ਇਹ ਵੀ ਬਹੁਤ ਹਿੱਟ ਰਹੇ ਆ ਗਾਣੇ ਇਹਨਾਂ ਦੇ। ਅਤੇ ਬਹੁਤ ਰਸ਼ ਹੋ ਗਿਆ ਸੀ ਹੁਣ ਦੇਖ ਕੇ ਜੀ, ਹੈ ਨਾ। ਪਹਿਲਾਂ ਚਲੋ ਜਿਹੜਾ ਸੀਗਾ ਸੀਗਾ, ਚਲੋ ਦੇਖਣ ਜਿਹੜੇ ਸ਼ੌਕੀਨ ਆ ਨਾ ਗਾਇਕਾਂ ਨੂੰ, ਅਤੇ ਚਲੋ ਦੇਖਣਾ ਚਾਹੀਦਾ। ਇਹਨਾਂ ਨੇ ਹਾਜ਼ਰੀ ਭਰੀ ਆ ਦਰਬਾਰ ਅੰਦਰ ਅਤੇ ਬਹੁਤ ਵਧੀਆ ਗਾਇਆ ਅਤੇ ਬਹੁਤ ਸੋਹਣਾ ਗਾਇਆ ਅਤੇ ਸਾਰੀ ਦੁਨੀਆ ਕੀਲ ਕੇ ਰੱਖ ਦਿੱਤੀ, ਹੈ ਨਾ। ਅਤੇ ਦੇਖੋ ਜਿਹੜਾ ਗਾਉਣਾ, ਹੈ ਨਾ, ਇਹ ਵੀ ਇੱਕ ਹਰੇਕ ਦੇ ਵੱਸ ਦੀ ਗੱਲ ਹੈ ਨਹੀਂ ਕਿ ਜੇ ਅਸੀਂ ਹਾਂ ਕਹੀਏ ਅਸੀਂ ਵੀ ਗਾ ਲਈਏ ਅਤੇ ਉਹ ਵੀ ਗਾ ਲੂ ਨਾ। ਇਹ ਵਾਹਿਗੁਰੂ ਨੇ ਜਿੱਦਾਂ ਕਹਿ ਲਓ ਵਰਦਾਨ ਦਿੱਤਾ ਹੁੰਦਾ ਕਿਸੇ ਜਵਾਨ ਨੂੰ ਵੀ ਉਹ ਵਧੀਆ ਗਾ ਸਕਦਾ। ਹਰੇਕ ਦੇ ਵੱਸ ਦੀ ਕੋਈ ਨਹੀਂ ਕਰ ਸਕਦਾ ਕਿਸੇ ਵਰਗਾ ਕੰਮ, ਜੇ ਅਸੀਂ ਉਹਦੇ ਘਰ ਕੰਮ ਕਰ ਸਕੀਏ ਜਾਂ ਕਿੱਦਾਂ ਵੀ ਹੈਗਾ ਨਾ। ਜਿਹੜਾ ਰੱਬ ਨੇ ਉਹਨੂੰ ਕੰਮ ਸੌਂਪਿਆ, ਉਹਨੇ ਉਹੀ ਕਰਨਾ। ਜੇ ਕਿਸੇ ਨੇ ਲੜਾਈ ਕਰਨੀ, ਲੜਾਈ ਕਰਨੀ ਹੈ ਨਾ। ਦੇਖੋ ਜੀ, ਬਲਰਾਜ ਇਹ ਭਾਜੀ ਹੁਣ ਸਿੰਗਰ ਜਿਹੜੇ ਹੈਗੇ ਆ, ਇਹ ਕਿਹੜੇ ਪਿੰਡ ਦੇ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪਤਾ ਇਸ ਚੀਜ਼ ਬਾਰੇ, ਹੈ ਨਾ, ਵੀ ਇਹ ਦੁਆਬੇ ਏਰੀਏ ਦੇ ਜਾਂ ਇਹ ਮਾਝੇ ਦੇ ਜਾਂ ਇਹ ਮਲਵਈ ਏਰੀਏ ਦੇ, ਹੈ ਨਾ, ਮਤਲਬ ਕਿਹੜੇ ਇਹ ਪਾਸੇ ਦੇ ਹੈਗੇ ਆ। ਮੈਨੂੰ ਤਾਂ ਪਤਾ ਨਹੀਂ, ਮੈਂ ਅੱਜ ਇਹਨਾਂ ਨੂੰ ਪਹਿਲੀ ਵਾਰ ਦੇਖਿਆ ਅਤੇ ਸਿਰਫ ਸੁਣਿਆ ਹੀ ਸੀਗਾ ਜਾਂ ਇਹਨਾਂ ਨੂੰ ਮੈਂ ਫੋਨ।
ਲਓ ਜੀ, ਸ਼ਾਮ ਦੇ ਹੋ ਗਏ ਛੇ ਵੱਜ ਗਏ ਆ ਤੇ ਅਸੀਂ ਮੱਥਾ ਟੇਕ ਕੇ ਆ ਗਏ ਪੀਰਾਂ ਦਿਓ। ਤੇ ਦੇਖੋ ਜੀ, ਉੱਥੋਂ ਮੈਂ ਕੁਛ ਨਾ ਕੁਛ ਲੈ ਕੇ ਆਉਂਦੀ ਹਾਂ। ਅੱਜ ਮੈਂ ਲੈ ਕੇ ਆਈ ਹਾਂ ਡੱਬੇ। ਦੇਖੋ ਜੀ, ਇਹਦੇ ਵਿੱਚ ਬਦਾਮ ਵੀ ਪੈ ਜਾਂਦੇ ਆ, ਫਿਰ ਸੌਗੀ ਪੈ ਜਾਂਦੀ ਆ, ਕਾਜੂ ਪੈ ਜਾਂਦੇ ਆ, ਪਿਸਤਾ ਪੈ, ਜੋ ਮਰਜ਼ੀ ਜਾਣੀ ਪਾ ਲਓ। ਤੇ ਜਾਣੀ ਉਹਨਾਂ ਨੇ ਹਿੰਟ ਦਿੱਤੇ ਗੱਲ ਦੇ ਵੀ ਤੁਸੀਂ ਇਹ ਚੀਜ਼ਾਂ ਪਾ ਸਕਦੇ ਹੋ ਇਸ ਡੱਬੇ ਵਿੱਚ, ਹੈ ਨਾ।
ਤੇ ਆ ਦੇਖੋ ਜੀ ਕਿੰਨੇ ਸੋਹਣੇ ਡੱਬੇ ਆ, ਤੇ ਆਪਾਂ ਕੁਝ ਵੀ ਪਾ ਸਕਦੇ ਆ, ਬਿਸਕੁਟ ਵਗੈਰਾ, ਭੁਜੀਆ, ਕੁਝ ਵੀ ਪਾ ਸਕਦੇ ਆ ਨਾ, ਤੇ ਵਧੀਆ ਕੰਫਰਟੇਬਲ ਲੱਗਦੇ ਮੈਨੂੰ ਇਹ। ਤੇ ਜਿੱਦਾਂ ਕਹਿ ਲਓ ਵੀ ਟਰੇ ਦੀ ਟਰੇ ਆ ਇਹ, ਆ ਦੇਖੋ। ਤੇ ਟਰੇ ਰੈੱਡ ਕਲਰ ਮੈਨੂੰ ਬਹੁਤ ਪਸੰਦ ਆ, ਤੇ ਰੈੱਡ ਕਲਰ ਮੈਂ ਲੈ ਕੇ ਆਈ ਫਿਰ ਅੱਜ। ਉਹ ਸਾਰਾ ਸਮਾਨ ਸੀਗਾ, ਤੇ ਚਲੋ ਖੈਰ ਮੈਂ ਕਿਹਾ ਜਿਹੜੀ ਚੀਜ਼ ਹੈ ਨਹੀਂ ਉਹ ਖੜਦੇ ਆ। ਤੇ ਕਿੰਨਾ ਵਧੀਆ ਸੈੱਟ ਲੱਗਾ ਨਾ ਤੁਹਾਨੂੰ, ਦੱਸਿਓ ਕਮੈਂਟ ਕਰਕੇ ਜ਼ਰੂਰ ਤੁਹਾਨੂੰ ਕਿੰਨਾ ਵਧੀਆ ਸੈੱਟ ਲੱਗਾ ਹੈ ਕਿ ਨਹੀਂ ਲੱਗਾ ਹੈਗਾ। ਮੈਨੂੰ ਤਾਂ ਵੈਸੇ ਬਹੁਤ ਲੱਗਾ ਵਧੀਆ ਤੇ ਬਹੁਤ ਕੰਫਰਟੇਬਲ ਆ। ਤੇ ਆਪਾਂ ਇਹਨੂੰ ਖੋਲ੍ਹਦੇ ਹਾਂ ਇਹਨੂੰ, ਆ ਲਓ ਜੀ ਇੱਕਦਮ ਖੋਲ੍ਹ ਜਾਂਦਾ ਹੈ। ਤਾਂ ਆਪਾਂ ਯੂਜ਼ ਕਰਿਆ ਕਰਾਂਗੇ ਇਹਨੂੰ। ਤੇ ਵਧੀਆ ਲੱਗਾ ਮੈਨੂੰ ਸੈੱਟ ਇਹ। ਤੇ ਹੋਰ ਮੇਲਾ ਬਹੁਤ ਵਧੀਆ ਸੀ, ਭਰਿਆ ਸੀ ਬਹੁਤ ਮੇਲਾ। ਤੇ ਚਲੋ ਮੈਂ ਤਾਂ ਐਤਕੀ ਪਹਿਲੀ ਵਾਰੀ ਗਈ ਹਾਂ, ਮੈਂ ਕਦੀ ਗਈ ਨਹੀਂ। ਵੈਸੇ ਕਿੰਨੀ ਵਾਰੀ ਆਪਾਂ ਉੱਥੋਂ ਲੰਘਦੇ ਰੋਡ ਤੋਂ ਹੈ ਨਾ, ਜਦੋਂ ਜਾਣ ਦਾ ਪ੍ਰਬੰਧ ਬਣਨਾ ਹੁੰਦਾ ਉਦੋਂ ਹੀ ਬਣਨਾ ਹੁੰਦਾ ਆ। ਚਲੋ ਅੰਜਲ ਹੁੰਦਾ ਜਾਣ ਦਾ ਹੈ ਨਾ। ਚਲੋ ਦੇਖ ਦੇਖਦੇ ਹਾਂ ਹੋਰ ਘਰ ਦੇ ਕੰਮ ਕਾਰ, ਅਤੇ ਫਿਰ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।